न्यूज इकानवे पंजाब देखने वाले तमाम दर्शक का स्वागत है साने वाल भगवान वाल्मीकि जी दे पावन प्रगट दिवस न समर्पित पावातस पंजाब प्रधान सवरन कुमार सोनी वाइस प्रधान नगर कौंसल साने वाल दी अगवाई हेठ पुराना बाजार नेड़े डाकर साने वाल विखे सत्संग समागम करवाया गया दोपहर 12 बजे ज्योति प्रचंड होन तो बाद कुमार दर्शन राकेश राही पवन ददरेल विक्की गिल शशि गिल ਦੀਪਕ खोसला ਵੱਲੋਂ ਭਗਵਾਨ ਵਾਲਮੀ ਕੀ ਜੀ ਦੇ ਭਜਨਾਂ ਦਾ ਗੁੰਗਾਨ ਕਰਕੇ ਹਾਜ਼ਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਆਓ ਦੇਖਦੇ ਹਾਂ ਯਸ਼ਪਾਲ ਦੀ ਖਾਸ ਰਿਪੋਰਟ। ਸਾੰਹਿਆਲ ਦੇ ਵਿੱਚ ਸਾਡੇ ਸਵਰਨ ਸੋਨੀ ਜੀ ਜੋ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਸਾੰਹਿਆਲ ਦੇ ਉਹਨਾਂ ਵੱਲੋਂ ਭਗਵਾਨ ਵਾਲਮੀ ਕੀ ਜੀ ਦਾ ਇਸ ਪਵਿੱਤਰ ਦਿਹਾੜੇ ਦਾ ਸਸੰਕਰਵਾਇਆ ਜਾ ਰਿਹਾ ਹੈ। ਜਿੱਥੇ ਸਮੂਹ ਸੰਗਤਾਂ ਨੇ ਹਾਜ਼ਰੀ ਭਰੀ। ਜਿਵੇਂ ਦਾਨਵ ਜੀ ਜੋ ਮਿਲਟੋਰ ਦੇ ਚੇਅਰਮੈਨ ਨੇ ਤਰਾਸੇ ਤਰਾਸੇ ਨਾ ਸੰਗਤ ਦੇ ਦਸਤੂਰ ਨਾ ਸਾਨੂੰ ਵੀ ਅੱਜ ਸੰਗਤ ਦੇ ਦਸਤੂਰ ਭਗਵਾਨ ਬਾਲਕੀ ਜੇ ਕੇ ਸਰਵਭੌਗੀ ਅਰਦਾਸ ਕੀਤੀ ਕਿ ਮਾਤਮਾ ਕਿਰਪਾ ਕਰੇ ਸਾਹਮਣੇ ਵਾਲ ਦੇ ਵਿੱਚ ਹਮੇਸ਼ਾ ਹੀ ਕਿਤੇ ਪੂਰੇ ਦੇਸ਼ ਦੀ ਧਰਤੀ ਦੀ ਅਰਦਾਸ ਕੀਤੀ ਸਾਹਮਣੇ ਵਾਲ ਦੇ ਵਿੱਚ ਅਰਦਾਸ ਕਰਦੇ ਕਿ ਪੰਜਾਬ ਮੱਚੀ ਖੜੀ ਰੱਖੇ ਜਿਹੜਾ ਸਾਡਾ ਪਿਆਰ ਆ ਉਸ ਵਿੱਚ ਇਸ ਤਰ੍ਹਾਂ ਬਣਿਆ ਰਹੇ ਸੋ ਅਸੀਂ ਅਰਦਾਸ ਦੇ ਨਾਲ ਅੱਜ ਮੈਂ ਸੰਗਤ ਦੇ ਵੀ ਦਸਤੂਰ ਮੈਂ ਸਾਰਿਆਂ ਤੋਂ ਰਵਾਦੀ ਆ ਧਨਵਾਦੀ ਇੱਕ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਹਲਕਾ ਸਾਂਹਿਆ ਆਉਦੇ ਨੇ ਅੱਜ ਵੀ ਸਵੇਰ ਦਾ ਇੱਕਾਫੀ ਜ਼ਰੂਰ ਘਟਨ ਹੋ ਰਿਹਾ ਅੱਜ ਵੀ ਸਵੇਰ ਦੇ ਲੱਗੇ ਹੋਏ ਸੀ ਸੜਕਾਂ ਦੇ ਉਡ ਘਟਨ ਕਰ ਲਾ ਧੰਨਵਾਦੀ ਹੈ ਕਿ 103 ਸੜਕਾਂ ਹਲਕਾ ਸਾਂਹਿਆ ਆਉਦੀਆਂ ਵਿਸ਼ੇਸ਼ ਤੌਰ ਤੇ ਜਿਹੜੀਆਂ ਕਰੋੜਾਂ ਰੁਪਏ ਦੀ ਗ੍ਰਾਂਟ ਦਿੱਤੀ ਹੈ ਅੱਜ ਮੇਰੇ ਵਾਸਤੇ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਮੇਰੇ ਗ੍ਰਹਿ ਵਿਖੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪਾਵਨ ਸਤ ਸੰਗ ਹੈ ਉਹ ਹੋ ਰਿਹਾ ਵਾ ਕਿ ਪਰਮਾਤਮਾ ਖੁਦ ਮੇਰੇ ਘਰ ਦੇ ਵਿੱਚ ਵਿਰਾਜਮਾਨ ਹੋ ਰਹੇ ਨੇ ਅੱਜ ਦਾ ਦਿਨ ਮੈਂ ਇਸ ਚੀਜ਼ ਨੂੰ ਇਹ ਮੰਨ ਕੇ ਚੱਲਦਾ ਹਾਂ ਔਰ ਕਾਫੀ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਮੈਂ ਭਾਵਾ ਦਾਸ ਦੇ ਨਾਲ ਜੁੜਿਆ ਹੋਇਆ ਇਸੇ ਤਰ੍ਹਾਂ ਲਗਾਤਾਰ ਸਾਤ ਸੰਗ ਕਰਵਾਂਦੇ ਆ ਰਹੇ ਹਾਂ ਔਰ ਸ਼ੁਭਾ ਯਾਤਰਾ ਕੱਢਦਾ ਆ ਰਹੇ ਹਾਂ ਤੇ ਤੇ ਉਸ ਦੇ ਨਾਲ ਨਾਲ ਜਿੱਦਾਂ ਜਿੱਦਾਂ ਸਾਨੂੰ ਗਾਹਾਂ ਦਾ ਸੇਧ ਮਿਲਦੀ ਆ ਉਸ ਸੇਧ ਦੇ ਮੁਤਾਬਕ ਚੱਲ ਰਹੇ ਹਾਂ ਔਰ ਅੱਜ ਦਾ ਜਿਹੜਾ ਦਿਨ ਹੈ ਜਿਸ ਤਰ੍ਹਾਂ ਪ੍ਰਗਟ ਦਿਵਸ 7 ਤਰੀਕ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬੜੀ ਧੂਮਤਾਵਾਂ ਨਾਲ ਮਨਾਇਆ ਗਿਆ ਔਰ ਇਸੇ ਤਰ੍ਹਾਂ ਅਸੀਂ ਅੱਜ ਉਸੇ ਉਪਲਖਸ਼ ਦੇ ਵਿੱਚ ਸਾਤ ਸੰਗ ਕਰਵਾ ਰਹੇ ਹਾਂ ਸਾਹਨੇਵਾਲ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਸਾਰੇ ਜਿਹੜੇ ਭਜਨ ਮੰਡਲੀਆਂ ਨੇ ਉਹ ਹਰ ਸਾਲ ਸਾਡੇ ਕੋਲ ਪਹੁੰਚਦੀਆਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰੇਸ਼ ਵਿਜੇ ਜਨਵ ਜੀ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ ਰਹਿੰਦਾ ਔਰ ਇਸੇ ਤਰ੍ਹਾਂ ਅਸੀਂ ਅੱਗੇ-ਅੱਗੇ ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮਤਲਬ ਜੋ ਹੈ ਸੰਦੇਸ਼ ਇਹੀ ਦੇ ਰਿਹਾ ਵੀ ਇਹ ਪਰਮਾਤਮਾ ਦੇ ਜਿਹੜੇ ਦਿਨ ਹੈ ਇਹ ਮਨਾਓ ਠੀਕ ਹੈ ਕਵਨ ਬਾਲ ਮਾਰੀ ਜਿਹੜਾ ਸੱਭ ਸੰਗਿ ਰੱਖਿਆ ਗਿਆ ਹਵਾ ਕਿਹਾ ਜੋ ਬਹੁਤ ਅੱਛਾ ਰਸਤਰੀ ਕੁਝ ਬੜਾ ਚੱਲ ਰਹੀਆਂ ਨੇ ਪਰ ਪਾਡਰ ਟੈਕਸ ਵੀ ਕਰਨਗੇ ਹਰ ਸਾਲ ਸਾਡੇ ਸਰਨ ਸੋਨੀ ਜੀ ਜੋ ਕਿ ਪ੍ਰਾਂਤਿਆ ਕਨਵੀਨਰ ਨੇ ਆਰਤਿਆ ਵਾਲਮੀਕੀ ਦਰਸ਼ਨ ਸਮਾਜ ਜੋ ਸੜਾ ਧਾਰਮਿਕ ਤੇ ਸਮਾਜਿਕ ਸੰਗਠਨਾ ਹੋਰ ਨਾਲ ਦੀ ਨਾਲ ਇੱਥੇ ਕਾਉਂਸਲਰ ਵੀ ਨੇ ਹੁਣ ਨਗਰ ਕਾਉਂਸਲ ਦੇ ਵਾਈਸ ਪ੍ਰੈਜ਼ੀਡੈਂਟ ਨੇ ਉਹ ਜਿੱਥੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪੂਰੇ ਵਿਸ਼ਵ ਨੇ 7 ਤਰੀਕ ਨੂੰ ਪ੍ਰਗਟ ਦਿਵਸ ਮਨਾਇਆ ਵਾ ਉਥੇ ਲਗਾਤਾਰ ਹੁਣ ਕਈ ਦਿਨਾਂ ਤੋਂ ਔਰ ਕਈ ਦਿਨਾਂ ਅੱਗੇ ਵੀ ਸਾਸਨ ਜਿਹੜੇ ਚੱਲਦੇ ਰਹੇ ਨੇ ਉਹ ਅੱਜ ਅ ਵਿਸ਼ੇਸ਼ ਤੌਰ ਤੇ ਕਨਵੀਨੈਂਸ ਆਫ ਨੇ ਸਵਰਨ ਸੋਨੀ ਜੀ ਨੇ ਇਹ ਬਹੁਤ ਹੀ ਵਿਸ਼ਾਲ ਜੋ ਸਾਸਕ ਪਰਮਾਤਮਾ ਦਾ ਕਰਾਇਆ ਵਾ ਔਰ ਹਰ ਸਰ ਕਰਾਉਂਦੇ ਨੇ ਔਰ ਸਾਰੇ ਹੀ ਅੱਛੇ ਤੋਂ ਅੱਛੇ ਕਲਾਕਾਰ ਜੋ ਨੇ ਉਹ ਪਰਮਾਤਮਾ ਦਾ ਗੁਣ ਕਰਦੇ ਨੇ ਬਹੁਤ ਵੱਡੀ ਤਦਾਦ ਚ ਸੰਗਤ ਇੱਥੇ ਆਂਦੀ ਆ ਔਰ ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ ਚ ਬੇਨਤੀ ਕਰਾਂਗਾ ਕਿ ਸਵਰਨ ਸੋਨੀ ਜੀ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਪਰਮਾਤਮਾ ਤੰਦਰੁਸਤੀ ਦੇ ਔਰ ਇਹਨਾਂ ਦੀਆਂ ਸਾਰਿਆਂ ਦੀਆਂ ਮਨੋ ਕਾਮਨਾ ਜਿਹੜੀਆਂ ਪੂਰੀਆਂ ਹੋਣ ਜਿੱਦਾਂ ਕਿ ਪਿਛਲੇ ਦਿਨ ਅਜੇ ਪ੍ਰਗਟ ਦੇ ਸਰ ਉਹ ਯਾਤਰਾ ਦੇ ਪ੍ਰੀਆ ਬਹੁਤ ਸਾਰਾ ਲੋਕਾਂ ਦਾ ਸ਼ਾ ਮਿਲਿਆ ਉਹ ਯਾਤਰਾ ਦੇ ਵਿੱਚ ਵੀ لوکاں نے بڑا بڑا پیار ਦਿੱਤਾ ہے اور وہ لگاتار پورا ساری چلتے ਰਹਿੰਦੇ ਨੇ ਕੀ ਕਰਨੇ ਚਾਹਣ ਲੋਕਾਂ اس بار ਤਾਂ 33 ਸਾਲ ਦਾ ਲੁਧਿਆਣੇ ਚ ریکارڈ ਟੁੱਟ ਗਿਆ ਜੀ ਕਿਉਂਕਿ ਲਗਭਗ 10000 ਆਦਮੀ ਤਾਂ ਮੇਰੇ ਨਾਲ ਚੱਲ ਰਿਹਾ ਸੀਗਾ ਔਰ ਪਿਛਲੇ ਸਾਰੇ ریکارڈ ਜਿਹੜੇ ਨੇ ਉਹ ਟੁੱਟ ਗਏ ਆ ਕਿਉਂਕਿ 35 ਸਾਲ ਤੋਂ ਲਗਾਤਾਰ ਭਾਰਤੀਆ ਵਾਲਮੀਕੀ ਧਰਮ ਸਮਾਜ ਇਹ ਸੰਗਠਨ ਜਿਹੜਾ ਹੈ ਧਾਰਮਿਕ ਸਮਾਜਿਕ ਸੰਗਠਨਾ ਉਹ ਆਪਣਾ ਕੰਮ ਕਰ ਰਿਹਾ ਔਰ 36ਵੀਂ ਵਿਸ਼ਾਲ ਸ਼ੋਭਾ ਯਾਤਰਾ ਸੀ ਇਸ ਵਾਰੀ ਔਰ ਇਹਦਾ ਜਨਸਲਾ ਬੜੇ ਲੰਬੇ ਸਮੇਂ ਬਾਅਦ ਜਿਹੜਾ ਵਾ ਉਹ ਦੇਖਣ ਨੂੰ ਮਿਲਿਆ ਵਾ ਤੋਂ ਮੈਂ ਇਸਦੇ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਵੱਲੋਂ ਇੱਕ ਕੀ ਇੱਕ ਨਵਾਂ ਤੋਹਫ਼ਾ ਹੋਇਆ ਜੀ ਜਿਹਨੇ ਕੋ ਅੰਮਲਵੀ ਦੀ ਮਾਰੀ ਜੀ ਤੇ ਦੇ ਸਥਾਨ ਉਹਦੇ ਵਾਸਤੇ ਕੀ ਨਵਾਂ ਹੋਰ ਬਣਿਆ ਲੇਕੋ ਇਸ ਤੋਂ ਇਸ ਵਾਰੀ ਸਭ ਤੋਂ ਵੱਡੀ ਗੱਲ ਇਹ ਆ ਵੀ ਪਿਛਲੀ ਵਾਰ ਵੀ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਆਪ ਉਥੇ ਪਾਵਨ ਵਾਲਮੀਕੀ ਤੀਰਤ ਤੇ ਗਏ ਸੀ ਔਰ 32 ਕਰੋੜ ਦੇ ਵਿੱਚ ਜਿਹੜਾ ਪਨੋਰਮਾ ਸੀ ਔਰ ਉਸ ਨੂੰ ਉਹਨੇ ਆਪਣੇ ਕਰ ਕਮਲਾਣਾ ਚਾਲੂ ਵੀ ਕੀਤਾ ਸੀ ਔਰ ਹਜ਼ਾਰਾਂ ਨਹੀਂ ਲੱਖਾਂ ਲੋਕ ਉਹਨਾਂ ਉੱਤੇ ਨਤਮਸਤਕ ਹੁੰਦਣ ਆਂਦੇ ਆ ਇਸ ਵਾਰੀ ਮਤਲਬ ਜੋ ਸਭ ਤੋਂ ਵਧੀਆ ਚੀਜ਼ ਅਤਕੀ ਪਵਨ ਵਾਲਮੀ ਕੀ ਤੀਰਤ ਦੇਖਣ ਨੂੰ ਮਿਲੀ ਆ ਕਿ ਕਿ ਸਜਾਵਟ ਜਿਹੜੀ ਸੀ ਉਹ ਬਹੁਤ ਖੂਬਸੂਰਤ ਸੀ ਔਰ ਉਹਦਾ ਬਹੁਤ ਮੈਸੇਜ ਜਿਹੜਾ ਵਾ ਪੂਰੇ ਵਰਲਡ ਦੇ ਅੰਦਰ ਮੈਸੇਜ ਜਿਹੜਾ ਵਾ ਬਹੁਤ ਅੱਛਾ ਗਿਆ ਵਾ ਕਿ ਵਾਕਈ ਪਵਨ ਵਾਲਮੀ ਕੀ ਤੀਰਤ ਜਿਹੜੀ ਆਤਿਸ਼ਬਾਜੀ ਹੋਈ ਆ ਔਰ ਉੱਥੇ ਦੇ ਜਿਹੜੇ ਸਾਡੇ ਪੱਲਮ ਜੀ ਜੋ ਜੀਐਮਸੀ ਔਰ ਨੀਰਜ ਜੀ ਵਿਸ਼ੇਸ਼ ਤੌਰ ਤੇ ਜੋ ਹੈ ਡੀਐਸਪੀ ਨੇ ਉਹਨਾਂ ਨੇ ਬਹੁਤ ਅੱਛਾ ਜਿਹੜਾ ਇੰਤਜ਼ਾਮ ਆ ਉਹ ਕੀਤਾ ਸੀ ਠੀਕ ਹੈ ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਮਾਨ ਬਾਦਮੀ ਤੁਹਾਡੀ ਦਾ ਸਤ ਸੰਗ ਕਰਵਾਇਗਾ ਸਾਹਨੇ ਵਾਲ ਦੇ ਵਿੱਚ ਸਵਰਗ ਸੋਲੀ ਕੀ ਤੇ ਪਰਮਪਿਤਾ ਪਰਮਾਤਮਾ ਸ੍ਰਿਸ਼ਟੀ ਕਰਤਾ ਆਦ ਕਵੀ ਯੋਗ ਸਿਸ਼ਟ ਮਹਾਰ ਮਾਨ ਚੇਤਾ ਪੂਰੀ ਦੁਨੀਆ ਨੂੰ ਸਿੱਖਿਆ ਦੇਣ ਵਾਲੇ ਸੰਸਕ੍ਰਿਤੀ ਦੇ ਪਿਤਾਮਾ ਮਾਂ ਸੀਤਾ ਰਖਸ਼ਕ ਲਾਭ ਅਤੇ ਕੁਸ਼ ਨੂੰ ਸਿੱਖਿਆ ਦੇਣ ਵਾਲੇ ਅਤੇ ਸ੍ਰੀ ਰਾਮਚੰਦਰ ਜੀ ਦਾ ਨਾਮ ਹਰ ਥਾਂ ਤੇ ਜਨ ਜਨ ਤੱਕ ਪਹੁੰਚਾਣ ਵਾਲੇ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ 7 ਅਕਤੂਬਰ ਨੂੰ ਮਨਾਇਆ ਗਿਆ ਔਰ ਉਸੇ ਲੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਸਾਤਸੰਗ ਮੇਰੇ ਛੋਟੇ ਵੀਰ ਸਵਰਨ ਕੁਮਾਰ ਸੋਨੀ ਜੀ ਜੋ ਸਾਡੇ ਹਲਕਾ ਜੋ ਸਾਨੇ ਵਾਲਾ ਉਥੇ ਉਹ ਡਿਪਟੀ ਮੇਅਰ ਵੀ ਨੇ ਵਾਈਸ ਪ੍ਰੈਜ਼ੀਡੈਂਟ ਨੇ ਅਤੇ ਭਾਵਦਾਦੇ ਪੰਜਾਬ ਦੇ ਕਨਵੀਨਰ ਨੇ ਉਹ ਹਰ ਸਾਲ ਬੜੀ ਹੀ ਸ਼ਰਧਾ ਨਾਲ ਭਗਵਾਨ ਵਾਲਮੀਕੀ ਮਹਾਰਾਜੀ ਦਾ ਵਿਸ਼ਾਲ 사ਤਸੰਗ ਕਰਾਂਦੇ ਆ ਔਰ ਜਿਹਦੇ ਵਿੱਚ ਪੰਜਾਬ ਚੋ ਪੂਰੇ ਲੁਧਿਆਣੇ ਚੋ ਵੱਖ-ਵੱਖ ਥਾਵਾਂ ਤੇ ਸੰਗਤਾਂ ਜਿਹੜੀ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚਦੀ ਆ। ਉਹ ਇਸ satsang ਦੇ ਵਿੱਚ ਵਿਸ਼ੇਸ਼ ਤੌਰ ਤੇ ਜੋ ਪੰਜਾਬੀ ਦਾ ਗੁੰਗਾਨ ਕਰਦੇ ਆ ਸਾਡੇ ਕੌਮੀ ਸਿੰਗਰ ਵੀਰ ਰਕੇਸ਼ ਰਾਹੀ ਜੀ, ਵੀਰ ਪਵਨ ਧਰਾਵੜ ਜੀ, ਸ਼ਸ਼ੀ ਗਿੱਲ ਜੀ, ਕੁਮਾਰ ਦਰਸ਼ਨ ਜੀ, ਦੀਪਕ ਹੌਸਲਾ ਜੀ ਉਹਨਾਂ ਤੋਂ ਇਲਾਵਾ ਵੀ ਬਹੁਤ ਵੱਡੀ ਗਿਣਤੀ ਜੀ ਜੋsingara ਵਕੋਂ ਵਕਾਗੇ ਪਰਮਾਤਮਾ ਦੀ ਉਪਮਾ ਕਰ ਰਿਹਾ ਔਰ ਮੈਂ ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਇਹ ਵਿਸ਼ਾਲ satsang ਦੇ ਵਿੱਚ ਪਹੁੰਚੀ ਆ ਉਹਨਾਂ ਨੂੰ ਜਿੱਥੇ satsang ਦੇ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਮੈਂ ਉਹਨਾਂ ਦਾ ਵੈਲਕਮ ਕਰਦਾ ਮੈਂ ਉੱਥੇ ਉਹਨਾਂ ਨੂੰ ਬੇਨਤੀ ਵੀ ਕਰਦਾ ਮੈਂ ਭਗਵਾਨ ਵੈਲਮਿਕੀ ਮਹਾਰਾਜੀ ਰਮੈਣ ਦੀ ਰਚਨਾ ਨਾ ਕਰਦੇ ਨਾ ਨੋ ਨਰਾਤੇ 10ਵਾਂ ਦੁਸ਼ਹਿਰਾ ਤੇ ਦੀਵਾਲੀ ਦੇ ਤੋਹਰ ਦਾ ਕਿਸੇ ਨੂੰ ਪਤਾ ਨਹੀਂ ਹੋਣਾ ਸੀ ਅੱਜ ਜੋ ਵੀ ਦੁਨੀਆ ਦੇ ਵਿੱਚ ਸਿਸਟਮ ਚੱਲ ਰਿਹਾ ਵਾ ਇੱਕ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਇਹ ਭਗਵਾਨ ਵਾਲਮੀਕੀ ਮਹਾਰਾਜ ਜੀ ਦੁਬਾਰਾ ਜੋ ਰਮਾਇਣ ਦੀ ਰਚਨਾ ਕੀਤੀ ਹੈ ਯੋਗ ਸਿਸ਼ਟ ਦੀ ਜੋ ਰਚਨਾ ਕੀਤੀ ਹੈ ਇਹ ਰਮਾਇਣ ਤੋਂ ਲਿਆ ਗਿਆ ਤਾਂ ਇਸ ਕਰਕੇ ਪ੍ਰਮਾਤਮਾ ਦੀ ਜੋ ਉਪਮਾ ਕਰਦਾ ਵਾ ਉਹਨੂੰ ਹਰ ਚੀਜ਼ ਪ੍ਰਾਪਤ ਹੁੰਦੀ ਪਾਵਨ ਵਾਲਮੀਕੀ ਤੇਰੇ ਦਾ ਅੰਮ੍ਰਿਤਸਰ ਵਿਸ਼ਾਲ ਜੋ ਸਾਡਾ ਤੀਰਥ ਪੂਰੀ ਦੁਨੀਆ ਦੇ ਵਿੱਚੋਂ ਉਥੇ ਸੰਗਤ ਜਿਹੜੀ ਆ ਮਾਥਾ ਟੇਕਣ ਵਾਸਤੇ ਆਂਦੀ ਆ ਔਰ ਉਹ ਦਰ ਪ੍ਰਮਾਤਮਾ ਦਾ ਅੰਮ੍ਰਿਤਸਰ ਵਿਖੇ ਜੋ ਤੀਰਥ ਹੈ ਉਥੇ ਜੋ ਬੇਔਲਾਦ ਆ ਉਹਨੂੰ ਔਲਾਦ ਮਿਲਦੀ ਆ ਜੋ ਬੇਘਰ ਆ ਉਹਨੂੰ ਘਰ ਮਿਲਦਾ ਵਾ ਔਰ ਜੋ ਵੀ ਤੁਸੀਂ ਸੱਚੀ ਸ਼ਰਧਾ ਦੇ ਨਾਲ ਔਚੇ ਦਰ ਤੋਂ ਮੰਗਦੇ ਹੋਂ ਉਹਨੂੰ ਹਰ ਚੀਜ਼ ਜਿਹੜੀ ਹੈ ਪ੍ਰਾਪਤ ਹੁੰਦੀ ਹੈ ਇਸ ਕਰਕੇ ਉਸ ਦੁਨੀਆ ਦੇ ਮਾਲਕ ਦਾ ਦਿਨ ਜਿਹੜਾ ਵਾ ਇਹ ਪਹਿਲਾ ਵਾ ਤੋਹਾਰ ਪਾਵਨ ਪ੍ਰਗਟ ਦਿਵਸ ਕਿ ਪੂਰੀ ਦੁਨੀਆ ਦੇ ਵਿੱਚ ਹਰ ਤੁਸੀਂ ਦੇਵੀ ਦੇਵਤਾਵਾਂ ਦੇ ਪ੍ਰਕਾਸ਼ ਉਤਸਵ ਆਂਦੇ ਆ ਪਰ ਭਗਵਾਨ ਵਾਲਮੀਕੀ ਮਹਾਰਾਜੀ ਦਾ ਜਦੋਂ ਪ੍ਰਕਾਸ਼ ਉਤਸਵ ਆਂਦਾ ਵਾ ਅਕਤੂਬਰ ਦੇ ਤੋਂ ਪਹਿਲਾਂ ਹੀ ਪ੍ਰਭਾਤ ਫੇਰੀਆਂ ਸ਼ੋਭਾ ਯਾਤਰਾ ਵਿਸ਼ਾਲ 사ਦ ਸੰਗ ਅਤੇ ਵੱਡੇ ਵੱਡੇ ਲੰਗਰ ਜਿਹੜੇ ਆ ਸੰਗਤ ਇੰਨੀ ਉਤਸ਼ਾਹ ਨਾਲ ਇੰਨੀ ਸ਼ਰਧਾ ਨਾਲ ਲਾਣੀ ਸ਼ੁਰੂ ਕਰ ਦਿੰਦੀ ਆ ਕਿ ਅਕਤੂਬਰ ਤੋਂ ਸ਼ੁਰੂ ਹੋ ਕੇ ਨਵੰਬਰ, ਦਸੰਬਰ ਔਰ ਜਨਵਰੀ ਤੱਕ ਜਦ ਨਵਾਂ ਸਾਲ ਆਉਂਦਾ ਉਦੋਂ ਤੱਕ ਭਗਵਾਨ ਵਾਲਮੀਕੀ ਮਹਾਰਾਜੀ ਦਾ ਵਿਸ਼ਾਲ 사ਦ ਸੰਗ ਜਿਹੜੇ ਆ ਉਹ ਚੱਲਦੇ ਰਹਿੰਦੇ ਇਸ ਕਰਕੇ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਵਾਦਾਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਜਿੱਥੇ ਸਮੂਹ ਸੰਗਤ ਦਾ ਧੰਨਵਾਦ ਕਰਦਾ ਹਾਂ ਉੱਥੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਨਾ ਮੈਂ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਜੋ ਰਮਾਇਣ ਦੀ ਰਚਨਾ ਕੀਤੀ ਆ ਉਹਦੇ ਵਿੱਚ ਸਾਨੂੰ ਪਿਤਾ ਦਾ ਸਤਕਾਰ ਕਿਵੇਂ ਕਰਨਾ ਚਾਹੀਦਾ ਵਾ ਮਾਤਾ ਦਾ ਸਤਕਾਰ ਕਿਵੇਂ ਕਰਨਾ ਚਾਹੀਦਾ ਵਾ ਧਰਮ ਪਤਨੀ ਦਾ ਕੀ ਫਰਜ ਆ ਭਰਾ ਦਾ ਭਰਾ ਦੇ ਪ੍ਰਤੀ ਕੀ ਫਰਜ ਆ ਇੱਕ ਜਿਹੜਾ ਪਿਤਾ ਵਾ ਉਹਦੇ ਬੇਟੇ ਦਾ ਉਹਦੇ ਪ੍ਰਤੀ ਕੀ ਫਰਜ਼ ਆ। ਮਾਤਾ ਤੇ ਨੋ ਦਾ ਕਿਹੋ ਜਿਹਾ ਰਿਸ਼ਤਾ ਹੋਣਾ ਚਾਹੀਦਾ ਵਾ। ਇਹ ਸਾਰਾ ਦਾ ਸਾਰਾ ਕੋਈ ਸਮਰ ਮਿਹਨਤ ਮਿਲਦਾ ਵਾ। ਤੁਸੀਂ ਦੇਖੋ ਕਿ ਰਮੈਣ ਦੇ ਵਿੱਚ ਕਿੰਨਾ ਸੁੰਦਰ ਇੱਕ ਦ੍ਰਿਸ਼ਤਾਂ ਦਾ ਵਾ। ਕਿ ਜਦੋਂ ਸ੍ਰੀ ਰਾਮਚੰਦਰ ਜੀ ਨੂੰ 14 ਸਾਲ ਦਾ ਬਨਵਾਸ ਮਿਲ ਜਾਂਦਾ ਵਾ। ਉਸ ਤੋਂ ਬਾਅਦ ਰਾਜ ਤਿਲਕ ਜਿਹੜਾ ਵਾ। ਉਹਨਾਂ ਦੇ ਛੋਟੇ ਭਰਾ ਭਰਤ ਦਾ ਹੋਣ ਲੱਗ ਜਾਂਦਾ। ਪਰ ਦੇਖੋ ਭਰਤ ਦੀ ਮਹਾਨਤਾ ਦੇਖੋ ਤੁਸੀਂ। ਬਹੁਤ ਘੱਟ ਲੋਕ ਹੈ ਜਿਹੜੇ ਭਰਤ ਦਾ ਨਾਮ ਲੈਂਦੇ ਪਰ ਪਰਪਰਤ ਦੀ ਮਹਾਨਤਾ ਦੇਖੋ ਇੱਕ ਭਰਾ ਦੇ ਪ੍ਰਤੀ ਭਰਾ ਦਾ ਜਿਹੜਾ ਸਤਕਾਰ ਉਹਨਾਂ ਨੇ ਕਿਹਾ ਕਿ ਵੀ ਸ੍ਰੀ ਰਾਮਚੰਦਰ ਜਦੋਂ 14 ਸਾਲ ਬਾਅਦ ਆਣਗੇ ਤਾਂ ਇਹ ਜਿਹੜਾ ਮੋਕਟ ਹੈ ਰਾਜ ਤਲਕ ਹੈ ਇਹ ਉਹਨਾਂ ਦਾ ਹੀ ਹੋਏਗਾ ਔਰ ਜਦੋਂ ਤੱਕ ਉਹ ਨਹੀਂ ਆਂਦੇ ਮੈਂ ਉਹਨਾਂ ਦਾ ਸੇਵਾਦਾਰ ਬਣ ਕੇ ਜਿਸ ਪ੍ਰਕਾਰ ਉਹਨਾਂ ਦਾ ਵੱਡਾ ਭਰਾ ਸ੍ਰੀ ਰਾਮਚੰਦਰ बनवासी बनके जंगलां ਦੇ ਵਿੱਚ ਰਹੇ ਆ ਉਸੇ ਤਰ੍ਹਾਂ ਭਰਤ ਨੇ ਵੀ ਆਪਣੇ ਮਹਿਲ ਦੇ ਨਜ਼ਦੀਕ ਇੱਕ ਚੋਪੜੀ ਬਣਵਾਈ ਔਰ ਜਿਵੇਂ ਉਹ रामचंद्र ਜੀ ਉੱਥੇ ਜੰਗਲਾਚ ਰਹੇ ਆ ਉਸੇ ਤਰ੍ਹਾਂ ਭਰਤ ਵੀ ਰਹੇ ਇਹਨੂੰ ਕਹਿੰਦੇ ਆ ਪ੍ਰਾਦੇ ਪ੍ਰਤੀ ਪ੍ਰਾਦਾ ਪਿਆਰ ਔਰ ਪ੍ਰਾ ਔਰ ਪ੍ਰਾ ਦੀ ਏਕਤਾ ਲਵ ਕੁਝ ਦੀ ਤਰ੍ਹਾਂ ਹੋਣੀ ਚਾਹੀਦੀ ਹੈ ਲਵ ਅਤੇ ਕੁਝ ਨਹੀਂ ਜਦੋਂ ਭਗਵਾਨ ਵਾਲਿਮਾਰ ਜੀ ਤੋਂ ਸਿੱਖਿਆ ਲਈ ਤਾਂ ਉਹਨਾਂ ਦੀ ਏਕਤਾ ਨੇ ਇੱਕ ਮਿਸਾਲ ਕਾਇਮ ਕਰਤੀ ਕਿ ਜਦੋਂ ਭਰਾਵਾਂ ਦੀ ਏਕਤਾ ਹੋ ਜਵੇ ਤਾਂ ਵੱਡੀ ਤੋਂ ਵੱਡੀ ਸੈਨਾ ਵੀ ਹੋਵੇ ਤਾਂ ਉਹ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ ਤਾਂ ਲਾਭ ਅਤੇ ਕੁਝ ਨਹੀਂ ਜੋ ਸ੍ਰੀ ਰਾਮ ਚੰਦਰ ਜੀ ਦੀ ਸੈਨਾ ਉਹਨਾਂ ਦੇ ਭਰਾ ਉਹਨਾਂ ਤੇ ਵੀ ਵਿਜੇ ਪਾ ਤਾ ਇਸ ਕਰਕੇ ਸਾਨੂੰ ਰਮੈਣ ਤੋਂ ਬਹੁਤ ਸਿੱਖਿਆਵਾਂ ਲੈਣ ਦੀ ਲੋੜ ਹੈ ਅੱਜ ਮੈਂ ਜਿੱਥੇ ਸਵਰਨ ਕੁਮਾਰ ਸੋਨੀ ਜੀ ਦਾ ਧੰਨਵਾਦ ਕਰਦਾ ਮੈਂ ਕਿ ਬਹੁਤ ਵੱਡੀ ਗਿੰਤੀ ਜਿਓ ਸਾਰੀ ਸੰਗਤ ਨੂੰ ਜੋੜਦੇ ਆ ਪੋਲੀਟੀਕਲ ਪਾਰਟੀ ਦੇ ਬਕਵਾਕ ਆਗੂ ਵੀ ਆਇਆ ਧਾਰਮਿਕ ਆਗੂ ਵੀ ਆਇਆ ਸਮਾਜਿਕ ਆਗੂ ਵੀ ਆਇਆ ਪਰ ਆਪਣੀ ਆਪਣੀ ਪਾਰਟੀਆਂ ਦੇ ਮਾਧਿਅਮ ਤੋਂ ਸਾਰਿਆਂ ਨੇ ਸਵਨ ਕੁਮਾਰ ਸੋਨੀ ਜੀ ਨੂੰ ਜਿੱਥੇ ਵਧਾਈ ਦਿੱਤੀ ਆ ਉਥੇ ਮੈਂ ਜੋ ਸੋਨੀ ਸਾਹਿਬ ਹੈ ਉਹਨਾਂ ਦਾ ਇੱਕ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਮੈਂ ਸਾਰੀ ਸੰਗਤ ਦਾ ਸਾਨੇ ਵਾਲ ਵਿਖੇ ਉਹਨਾਂ ਦੇ ਗ੍ਰਹਿ ਸਥਾਨ ਤੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦਾ ਮਾਂ ਔਰ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਔਰ ਮੇਰੇ ਸਾਰੇ ਸਾਥੀ ਭਾਵਦਾਸ ਦੇ ਬੈਠੇ ਆ ਸਾਡੇ ਡਿਪਟੀ ਸਾਹਿਬ ਕਹਲਾਸ਼ ਕੁਮਾਰ चौहान ਸਾਹਿਬ ਜੋ ਬਠਿੰਡੇ ਤੋਂ ਵਿਸ਼ੇਸ਼ ਤੌਰ ਤੇ ਆਏ ਆ ਤਾਂ ਉਹਨਾਂ ਦਾ ਵੀ ਕਿਉਂਕਿ ਬਠਿੰਡੇ ਤੋਂ ਆਇਆ ਜੀ ਆਇਆਂ ਨੂੰ ਕਹਿੰਦਾ ਮੈਂ ਇੱਥੇ ਸਾਡੇ ਵੀਰ ਜਿਹੜੇ ਆ ਸਾਡੇ ਜ਼ਿਲ੍ਹਾ ਸੰਯੋਜਕ ਵੀਰ ਪਿੰਕਾ ਚੰਡਾਲੀਆ ਜੀ ਯੂਥ ਵਿੰਗ ਦੇ ਸਾਡੇ ਪ੍ਰਧਾਨ ਵੀ ਰਾਜਵੀਰ चौटाला ਜੀ ਗੋਨਾ ਸਾਹਿਬ ਆਏ ਆ ਰਾਣਾ ਜੀ ਆਏ ਆ ਉਸ ਤੋਂ ਇਲਾਵਾ ਸਾਡੇ ਵੀਰ ਜਿਹੜੇ ਆਕਾਸ਼ ਲੋਹੜ ਜੀ ਯੂਥ ਵਿੰਗ ਦੇ ਰਾਸ਼ਟਾ ਸਾਡੇ ਉਹ ਪ੍ਰਧਾਨ ਆ ਉਹ ਵੀ ਵਿਸ਼ੇਸ਼ ਤੌਰ ਤੇ ਸੋਨੂ ਸ਼ਰਮਾ ਜੀ ਬੈਠੇ ਆ ਵਿਕਾਸ ਸੋਦੇ ਜੀ ਸੁਭਾਸ਼ ਸੋਦੇ ਜੀ ਹੋਰ ਸਾਡੇ ਅਸ਼ੋਕ ਹਸੈਨਪੁਰਾ ਜੀ ਮਤਲਬ ਬਹੁਤ ਵੱਡੀ ਗਿਣਤੀ ਜਾਇਦ ਸੰਗਤ ਜਿਹੜੀ ਆ ਸਿਕੰਦਰ ਜੀ ਆਏ ਆ ਮੋਨੂ ਸਿੱਧੂ ਜੀ ਆਏ ਆ ਗੁਰਤੇয়ার ਸਿੰਘ ਜੀ ਜੋ ਰਾਮਪੁਰਾ ਪੂਲ ਤੋਂ ਆਏ ਆ ਹੋਰ ਐਡਵੋਕੇਟ ਅਰਜੁਨ ਸਿੰਘ ਆਂਦੀ ਜੋ ਸਾਰਿਆਂ ਦਾ ਸਵਾਗਤ ਵੀ ਕਰ ਰਿਹਾ ਹੈ ਇਨਾਂ ਦਾ ਵੀ ਮੈਂ ਧੰਨਵਾਦ ਕਰਦਾ ਵਾਂ ਤਾਂ ਇੰਨੀ ਬੇਨਤੀਆਂ ਕਰਦਾ ਹਾਂ ਇੱਕ ਵਾਰੀ ਫੇਰ ਦੁਨੀਆ ਦੇ ਮਾਲਕ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਰਗੜ ਦੇ ਵਾਦੀ ਸਾਰੀ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਕੇ ਜੋ ਸਾਡੇ ਪਰਿਵਾਰ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਵਾ ਤੁਸੀਂ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਜੈ ਵਾਲਮੀਕੀ ਜੈ ਰਵਿਦਾਸ ਜੈ ਕਬੀਰ ਜੈ ਪੀ